ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mehraj Rasoi channel ਤੇ। ਕਿੱਦਾਂ ਜੀ ਸਾਰੇ? ਠੀਕ ਠਾਕ, ਵਧੀਆ? ਅਸੀਂ ਵੀ ਵਧੀਆ ਜੀ, ਠੀਕ ਠਾਕ ਸਾਰੇ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਛੋਟਾ ਜਿਹਾ ਕਮੈਂਟ ਕਰ ਦਿਆ ਕਰੋ ਜੀ, ਸੋਹਣਾ ਜਿਹਾ, ਪਿਆਰਾ ਜਿਹਾ। ਤੇ ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੁੰਦੀ ਹੈ ਤਾਂ ਕਮੈਂਟ ਕਰ ਦਿਆ ਕਰੋ, ਅਸੀਂ ਬਣਾ ਕੇ ਜ਼ਰੂਰ ਪਾਵਾਂਗੇ ਜੀ ਤੁਹਾਡੇ ਵਾਸਤੇ ਰੈਸਪੀ। ਤੇ ਇਹ ਤੋਂ ਪਹਿਲਾਂ ਵਾਲੀ ਵੀਡੀਓ ਤੇ ਆਇਆ ਸੀ ਜੀ ਕਮੈਂਟ, ਆਪਾਂ ਫਲੀਆਂ ਦੀ ਵੀਡੀਓ ਪਾਈ ਸੀ ਤੇ ਕਹਿ ਰਹੇ ਸੀ ਵੀ ਸਾਨੂੰ ਵੀ ਸਬਜ਼ੀ ਖਵਾ ਦਿਓ ਜੀ ਫਲੀਆਂ ਦੀ, ਸੁਹੰਜਣ ਦੀਆਂ ਫਲੀਆਂ ਸੀਗੀਆਂ। ਤੇ ਪਤਾ ਨਹੀਂ ਕਮੈਂਟ ਭੈਣ ਨੇ ਕੀਤਾ ਕਿ ਨਹੀਂ ਭਰਾ ਨੇ ਕਿਸੇ ਨੇ। Thank you ਜੀ, ਧੰਨਵਾਦ ਆ ਕਮੈਂਟ ਕਰਨ ਵਾਸਤੇ। ਤੇ ਕੋਈ ਗੱਲ ਨਹੀਂ ਜੀ, ਸਬਜ਼ੀ ਤੁਹਾਨੂੰ ਜ਼ਰੂਰ ਖਵਾਵਾਂਗੇ। ਤੇ ਕਿਹੜੇ ਪਿੰਡ ਤੋਂ ਆਏ ਤੁਸੀਂ, ਪਿੰਡ ਜ਼ਰੂਰ ਦੱਸਿਓ ਸਾਨੂੰ ਇਸ ਵੀਡੀਓ ਦੇ ਵਿੱਚ। ਤੇ thank you ਜੀ, ਧੰਨਵਾਦ ਕਮੈਂਟ ਕਰਨ ਵਾਸਤੇ। ਇੱਦਾਂ ਹੀ ਕਮੈਂਟ ਆ ਜਿਹੜੇ ਕਰਦੇ ਰਿਹਾ ਕਰੋ ਜੀ, ਸੋਹਣੇ ਸੋਹਣੇ ਛੋਟੇ ਛੋਟੇ ਪੰਜਾਬੀ ਦੇ ਵਿੱਚ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਤੇ ਫਿਰ ਕਿਉਂਕਿ ਵੀਡੀਓ ਬਣਾਉਣ ਵਾਲੇ ਬੰਦੇ ਨੂੰ ਹੌਸਲਾ ਬਹੁਤ ਹੋ ਜਾਂਦਾ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ ਨਾ, ਐਂ ਹੁੰਦਾ ਵੀ ਫਿਰ ਆਪਾਂ ਵੀਡੀਓ ਬਣਾਈਏ, ਪਾਈਏ। ਤੇ ਜਦੋਂ ਫਿਰ ਕੋਈ ਕਮੈਂਟ ਨਹੀਂ ਕਰਦਾ, ਤੁਸੀਂ ਲਾਈਕ ਨਹੀਂ ਕਰਦੇ, ਫਿਰ ਐਂ ਹੋ ਜਾਂਦਾ ਕੋਈ ਦੇਖਦਾ ਨਹੀਂ ਹੈ ਨਾ ਵੀਡੀਓ। ਤੇ ਚਲੋ ਕੋਈ ਗੱਲ ਨਹੀਂ, ਜਿੱਦਾਂ ਵੀ ਤੁਹਾਨੂੰ ਵੀਡੀਓ ਲੱਗਦੀ ਹੁੰਦੀ ਹੈ ਨਾ, ਕਈ ਵਾਰ ਨਹੀਂ ਵੀ ਪਸੰਦ ਲੱਗਦੀ ਹੁੰਦੀ, ਤੁਸੀਂ ਡਿਸਲਾਈਕ ਵੀ ਕਰ ਸਕਦੇ ਹੋ, ਪਰ ਕਰਕੇ ਜ਼ਰੂਰ ਜਾਇਆ ਕਰੋ ਜੀ। ਤੇ ਜੇ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਹੈ, ਉਹ ਵੀ ਤੁਸੀਂ ਦੱਸਿਆ ਕਰੋ ਜੀ, ਹੈ ਨਾ, ਦੱਸਣ ਨਾਲ ਹੀ ਪਤਾ ਲੱਗਦਾ। ਤੇ ਕਮੀਆਂ ਪੇਸ਼ੀਆਂ ਹੁੰਦੀਆਂ ਹੈ ਨਾ, ਹਰ ਇੱਕ ਇਨਸਾਨ ਹੈ ਹੀ ਕਮੀਆਂ ਪੇਸ਼ੀਆਂ ਦਾ ਪੁਤਲਾ। ਤੇ ਉਹ ਵੀ ਤੁਸੀਂ ਜ਼ਰੂਰ ਦੱਸਿਆ ਕਰੋ ਜੀ, ਕਿਉਂਕਿ ਫਿਰ ਦੱਸੇ ਤੋਂ ਬਗੈਰ ਪਤਾ ਨਹੀਂ ਲੱਗਦਾ। ਤੇ ਕਮੀ ਪੇਸ਼ੀ ਵੀ ਆਪਾਂ ਜ਼ਰੂਰ ਕੱਢ ਦਿਆ ਕਰਾਂਗੇ, ਜਿਹੜੀ ਕੋਈ ਹੋਇਆ ਕਰੂਗੀ। ਤੁਸੀਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਇੱਥੋਂ ਵੀਡੀਓ ਵਧੀਆ ਨਹੀਂ ਸੀਗੀ। ਤੇ ਬਹੁਤ ਬਹੁਤ ਧੰਨਵਾਦ ਆ ਜੀ, thank you ਜਿਹੜੇ ਸਪੋਰਟ ਕਰਦੇ ਆ। ਭੈਣਾਂ ਵਾਸਤੇ ਤੇ ਭਾਈਆਂ ਵਾਸਤੇ ਬਹੁਤ ਬਹੁਤ ਧੰਨਵਾਦ ਆ। ਤੇ ਇੱਦਾਂ ਹੀ ਤੁਸੀਂ ਸਪੋਰਟ ਕਰਦੇ ਰਹੋ ਜੀ। ਤੇ ਇੱਧਰ ਆਪਾਂ ਭਿੰਡੀ ਕੱਟ ਰਹੇ ਸੀਗੇ ਜੀ। ਭਿੰਡੀ ਆਪਾਂ ਲਈ ਸੀ ਸਵੇਰੇ, ਤੇ ਉਹ ਤਾਂ ਵੈਸੇ ਅਜੇ ਭਿੰਡੀ ਮਹਿੰਗੀ ਚੱਲ ਰਹੀ ਹੈ, 100 ਰੁਪਏ ਕਿਲੋ। ਤੇ ਮੈਂ ਸਬਜ਼ੀ ਜ਼ਿਆਦਾ ਲੈਂਦੀ ਕਰਕੇ, ਟਿਫਨ ਦਾ ਕੰਮ ਕਰਕੇ, ਤੇ ਮੈਨੂੰ ਥੋੜ੍ਹੀ ਜਿਹੀ ਹੋਲਸੇਲ 'ਤੇ ਮਿਲ ਜਾਂਦੀ ਹੈ ਸਬਜ਼ੀ। ਮੈਂ ਇੱਕ ਭਾਈ ਤੋਂ ਲੈਂਦੀ ਹੁੰਦੀ ਹਾਂ ਸਬਜ਼ੀ। ਫਿਰ ਉਹਨੂੰ ਮੇਰਾ ਕਿਹਾ ਵੀ ਵੀਰੇ ਮੈਂ ਇੰਨੀ ਸਬਜ਼ੀ ਲੈਣੀ ਹੁੰਦੀ ਹੈ, ਤੇ ਉਹ ਕਹਿੰਦੇ ਕੋਈ ਗੱਲ ਨਹੀਂ ਵੀਰੇ, ਫਿਰ ਤੁਹਾਨੂੰ ਹੋਲਸੇਲ 'ਤੇ ਸਬਜ਼ੀ ਦੇ ਜਾਂਗੇ। ਤੇ ਤਾਂ ਕਰਕੇ ਮੈਂ ਅੱਧਾ ਕੁ ਕਿਲੋ ਲੈ ਲੈਂਦੀ, ਤਾਂ 100 ਰੁਪਏ ਕਿਲੋ ਸੀ, ਜੀ ਨਹੀਂ ਕਰਦਾ ਹੁੰਦਾ ਨਾ ਇੰਨੀ ਮਹਿੰਗੀ ਸਬਜ਼ੀ ਲੈਣ ਨੂੰ। ਤੇ ਅੱਗੇ ਚੇਤਨ ਹੁੰਦਾ, ਹੁਣ ਤਾਂ ਬਾਹਰ ਚਲਾ ਗਿਆ, ਚਲੋ ਉਹਦੀ ਫੇਵਰੇਟ ਭਿੰਡੀ ਜਦੋਂ ਆਉਂਦੀ ਆਉਂਦੀ ਨਾ, ਤੇ ਉਹਨੂੰ ਮੈਂ ਥੋੜ੍ਹੀਆਂ ਜਿਹੀਆਂ ਲਿਆ ਕੇ ਬਣਾ ਕੇ ਦਿੰਦੀ, ਵਿੱਚ ਇੱਕ ਦੋ ਪਿਆਜ਼ ਜਿਹੇ ਪਾ ਕੇ। ਤੇ ਬਸ ਐਂ ਜਿਹਾ ਹੋ ਜਾਂਦਾ ਵੀ ਇੰਨੀ ਮਹਿੰਗੀ ਸਬਜ਼ੀ ਨਹੀਂ, ਹਜੇ ਨਹੀਂ ਲੈਣੀ ਆਪਾਂ। ਤੇ ਕਿਉਂਕਿ ਫਿਰ ਇੱਕ ਅਗੇਤੀਆਂ ਸਬਜ਼ੀਆਂ ਆਉਂਦੀਆਂ, ਜਦੋਂ ਆਪਾਂ ਲੈਣ ਲੱਗ ਜਾਂਦੇ ਹਾਂ ਨਾ, ਤੇ ਫਿਰ ਸਾਰੀ ਗਰਮੀ ਜੀ ਜਿਹਾ ਵੀ ਅੱਕ ਜਾਂਦਾ ਇਹਨਾਂ ਤੋਂ। ਤੇ ਥੋੜ੍ਹਾ ਜਿਹਾ ਜੇ ਆਪਾਂ ਖੜ੍ਹ ਜਾਈਏ 20 ਕੁ ਦਿਨ, ਫਿਰ ਸਬਜ਼ੀ ਚਲੋ ਆਪਣੀ ਗਰਮੀ ਵਧੀਆ ਲੰਘ ਜਾਂਦੀ ਹੈ ਨਾ ਸਬਜ਼ੀਆਂ ਦੇ ਨਾਲ।
ਤੇ ਦੂਜੀ ਗੱਲ ਐਂ ਆ ਵੀ ਅਗੇਤੀਆਂ ਸਬਜ਼ੀਆਂ 'ਤੇ ਰੇਹ ਸਪਰੇਅ ਜ਼ਿਆਦਾ ਹੁੰਦੀ ਹੈ ਜੀ, ਛੇਤੀ ਪਲਦੀਆਂ ਇਹ ਅਤੇ ਖਾਣੀਆਂ ਵੀ ਨਹੀਂ ਚਾਹੀਦੀਆਂ ਬਾਹਲੀਆਂ। ਅਤੇ ਤੀਜੀ ਗੱਲ ਮਹਿੰਗੀਆਂ ਹੁੰਦੀਆਂ। ਅਤੇ ਚਲੋ ਜਿਹੜਾ ਲੈ ਸਕਦਾ ਹੈ ਨਾ, ਅਤੇ ਲੈ ਵੀ ਸਕਦਾ, ਅਤੇ ਪਰ ਰੇਹ ਸਪਰੇਅ ਬਹੁਤ ਹੁੰਦੀ ਹੈ ਜੀ ਅਗੇਤੀਆਂ ਸਬਜ਼ੀਆਂ 'ਤੇ। ਅਤੇ ਜੇ ਹੁਣੀ ਆਪਾਂ ਖਾਣ ਲੱਗ ਜਾਈਏ ਤਾਂ ਫਿਰ ਸਾਰੀ ਗਰਮੀ ਪਈ ਹੈ, ਫਿਰ ਜੀ ਜਿਹਾ ਅੱਕ ਜਾਂਦਾ। ਅਤੇ ਚਲੋ ਅੱਜ ਮੈਨੂੰ ਥੋੜ੍ਹਾ ਜਿਹਾ ਪਸੰਦ ਲੱਗਿਆ, ਜੀ ਜਿਹਾ ਕਰਿਆ ਅਤੇ ਮੈਂ ਲੈ ਲਈਆਂ ਅੱਧਾ ਕਿੱਲੋ, ਅਤੇ ਮੈਂ ਕਿਹਾ ਚਲੋ ਬਣਾਉਂਦੇ ਹਾਂ ਅੱਜ। ਅਤੇ ਉਹਦੀ ਮੈਂ ਧੋ ਕੇ ਰੱਖ ਦਿੱਤੀਆਂ ਸੀਗੀਆਂ, ਅਤੇ ਕਿਉਂਕਿ ਇਹ ਸੁੱਕ ਜਾਣ ਤਾਂ ਫਿਰ ਇਹਨਾਂ ਨੂੰ ਕੱਟੀਦਾ, ਜੇ ਗਿੱਲੀਆਂ ਹੋਣ ਤਾਂ ਪਾਣੀ ਹੋਵੇ ਵਿੱਚ ਅਤੇ ਫਿਰ ਲਿਕੜੇ ਆ ਇਹਦੇ ਲਾਲਾਂ ਜਿਹੀਆਂ ਬਣ ਜਾਂਦੀਆਂ। ਅਤੇ ਉਹਦੀ ਮੈਂ ਨਾਲ ਦੀ ਨਾਲ ਹੀ ਧੋ ਦਿੰਦੀ ਹੁੰਦੀ ਹਾਂ ਮਲ ਕੇ ਜਦੋਂ ਆਪਾਂ ਲੈਂਦੇ ਹੁੰਦੇ ਹਾਂ ਭਿੰਡੀ। ਅਤੇ ਸ਼ਾਮ ਤੱਕ ਫਿਰ ਇਹ ਸੁੱਕ ਜਾਂਦੀਆਂ, ਢੱਕ ਕੇ ਰੱਖ ਦਈਦੀਆਂ। ਅਤੇ ਇੱਧਰ ਆਪਾਂ ਪਿਆਜ਼ ਕੱਟੇ ਆ ਜੀ, ਪਿਆਜ਼ ਆ ਜਿਹੜੇ ਲੱਛੇਦਾਰ ਕੱਟੇ ਆ ਅਤੇ ਲੰਬੇ ਲੰਬੇ ਇੱਦਾਂ ਤੁਸੀਂ ਕੱਟ ਲਿਓ, ਵਧੀਆ ਬਣਦੀ ਆ ਭਿੰਡੀ। ਪਿਆਜ਼ ਵੀ ਆਪਾਂ ਧੋ ਕੇ ਅਤੇ ਕੱਪੜੇ ਦੇ ਨਾਲ ਸਾਫ਼ ਕਰ ਲਏ ਸੀਗੇ, ਜੇ ਗਿੱਲੇ ਹੋਏ ਤਾਂ ਫਿਰ ਇਹਦੇ ਨਾਲ ਵੀ ਵਿੱਚ ਪਾਣੀ ਚਲਾ ਜਾਂਦਾ। ਨਹੀਂ ਤੁਸੀਂ ਜਦੋਂ ਭਿੰਡੀ ਧੋਵੋਗੇ ਉਹਦੀ ਪਿਆਜ਼ ਛਿੱਲ ਕੇ ਨਾਲ ਹੀ ਧੋ ਕੇ ਰੱਖ ਦਿਓ ਬਸ, ਇਹ ਵੀ ਸੁੱਕ ਜਾਂਦੇ ਆ ਨਾਲ ਹੀ। ਅਤੇ ਮੈਂ ਇਸ ਤਰ੍ਹਾਂ ਹੀ ਕਰਦੀ ਹੁੰਦੀ ਹਾਂ, ਫਿਰ ਕੱਟਣ ਵੇਲੇ ਫਟਾਫਟ ਕੱਟ ਕੇ ਬਣਾ ਦਿੰਦੀ ਹਾਂ। ਅਤੇ ਲੋ ਜੀ ਆਪਾਂ ਕੱਟ ਕੇ ਹੁਣ ਰਸੋਈ 'ਚ ਆ ਗਏ ਹਾਂ ਅਤੇ ਬਾਹਰ ਹਜੇ ਲਾਈਟ ਨਹੀਂ ਆਈ ਹੈਗੀ। ਅਤੇ ਨਹੀਂ ਮੈਂ ਬਾਹਰ ਹੀ ਕਰਦੀ ਹੁੰਦੀ ਹਾਂ ਹੁਣ ਕੰਮ, ਬਾਹਰ ਪੱਖਾ ਚੱਲਦਾ ਹੁੰਦਾ ਅਤੇ ਕਿਉਂਕਿ ਗਰਮੀ ਹੋ ਗਈ ਜ਼ਿਆਦਾ ਅਤੇ ਅੰਦਰ ਗਰਮੀ ਲੱਗਦੀ ਹੈ ਫਿਰ। ਅਤੇ ਜੇ ਪੱਖਾ ਛੱਡੀਦਾ ਤਾਂ ਫਿਰ ਉਹ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ ਨਾ ਅੰਦਰ ਰਸੋਈ 'ਚ। ਬਾਹਰਲੇ ਪੱਖੇ ਤਾਂ ਚਲੋ ਖੁੱਲ੍ਹੀ ਜਿਹੀ ਹਵਾ ਹੁੰਦੀ ਹੈ, ਪਤਾ ਨਹੀਂ ਲੱਗਦਾ। ਤਾਂ ਕਰਕੇ ਫਿਰ ਮੈਂ ਬਾਹਰ ਹੀ ਹੁਣ ਕੰਮ ਆ ਜਿਹੜਾ ਜ਼ਿਆਦਾ ਕਰਦੀ ਹੁੰਦੀ ਹਾਂ। ਅਤੇ ਕਿਉਂਕਿ ਹੁਣ ਲਾਈਟ ਕੱਟ ਦਿੰਦੇ ਆ, ਤਾਂ ਕਰਕੇ ਹੁਣ ਆਪਾਂ ਅੰਦਰ ਆ ਗਏ। ਅਤੇ ਤੇਲ ਆਪਾਂ ਪਾ ਲਿਆ ਸੀਗਾ। ਅਤੇ ਜੇ ਭਿੰਡੀ ਤੁਸੀਂ ਖਿੱਲੀ ਖਿੱਲੀ ਬਣਾਉਣੀ ਹੈ ਤਾਂ ਇੱਦਾਂ ਬਣਾਇਓ ਜਿੱਦਾਂ ਮੈਂ ਬਣਾ ਰਹੀ ਹਾਂ। ਤੇਲ ਆਪਾਂ ਹਲਕਾ ਗਰਮ ਕਰ ਲਿਆ ਸੀ, ਜ਼ਿਆਦਾ ਗਰਮ ਨਹੀਂ ਕਰਨਾ ਗਾ, ਕਿਉਂਕਿ ਫਿਰ ਮਿਰਚ ਮਸਾਲੇ ਜਿਹੜੇ ਜਲ ਜਾਣਗੇ ਜਦੋਂ ਆਪਾਂ ਤੇਲ ਦੇ ਵਿੱਚ ਪਾਵਾਂਗੇ। ਪਹਿਲੇ ਹੀ ਤੇਲ ਦੇ ਵਿੱਚ ਆਪਾਂ ਲੂਣ ਨਹੀਂ ਪਾਉਣਾ ਗਾ, ਲੂਣ ਤਾਂ ਆਪਾਂ ਐਂਡ 'ਤੇ ਪਾਵਾਂਗੇ। ਹਲਦੀ, ਮਿਰਚ ਮਸਾਲਾ, ਕੋਈ ਵੀ ਤੁਸੀਂ ਮਸਾਲੇ ਵਗੈਰਾ ਵਰਤਦੇ ਹੋ ਲੂਣਦਾਨੀ ਦੇ ਵਿੱਚ, ਉਹ ਪਾ ਲੈਣੇ ਆਪਾਂ ਤੇਲ ਦੇ ਵਿੱਚ। ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਸੇਕ ਲਵਾ ਕੇ ਅਤੇ ਫਿਰ ਨਾਲ ਦੀ ਨਾਲ ਆਪਾਂ ਭਿੰਡੀ ਅਤੇ ਪਿਆਜ਼ ਪਾ ਦੇਣੇ ਆ। ਅਤੇ ਸਬਜ਼ੀ ਦੇਖਿਓ ਤੁਸੀਂ ਖਿੱਲੀ ਖਿੱਲੀ ਬਣੂਗੀ। ਕਈ ਭੈਣਾਂ ਕਹਿੰਦੇ ਸਬਜ਼ੀ ਜੁੜ ਜੇ ਜਾਂਦੀ ਹੈ ਭਿੰਡੀ ਦੀ, ਅਤੇ ਇਸ ਤਰ੍ਹਾਂ ਬਣਾਉਂਗੇ ਜਮਾਂ ਨਹੀਂ ਜੁੜਦੀ ਭਿੰਡੀ। ਅਤੇ ਉੱਪਰ ਤੁਸੀਂ ਪਲੇਟ ਨਹੀਂ ਦੇਣੀ, ਇਹ ਜਾਲੀ ਦੇ ਕੇ ਰੱਖਣੀ ਹੈ, ਕਿਉਂਕਿ ਫਿਰ ਪਲੇਟ ਦੇ ਨਾਲ ਵੀ ਇਹਦੇ ਵਿੱਚ ਨਾ ਪਾਣੀ ਜਿਹਾ ਭਰ ਜਾਂਦਾ। ਅਤੇ ਇੱਦਾਂ ਬਣਾਓਗੇ ਤਾਂ ਭਿੰਡੀ ਆ ਜਿਹੜੀ ਖਿੱਲੀ ਖਿੱਲੀ ਬਣੂ। ਨਮਕ ਤੁਸੀਂ ਜਮਾਂ ਐਂਡ 'ਤੇ ਜਦੋਂ ਪੱਕ ਗਈ ਉਦੋਂ ਪਾਉਣਾ। ਹੁਣ ਦੇਖੋ ਸਬਜ਼ੀ ਜਿਹੜੀ ਆਪਣੀ ਬਣ ਗਈ ਹੈ, ਜਮਾਂ ਐਨ ਗਲ ਗਈ ਹੈ। ਹੁਣ ਆਪਾਂ ਲੂਣ ਆ ਜਿਹੜਾ ਸਵਾਦ ਹਿਸਾਬ ਨਾਲ ਪਾ ਦੇਣਾ, ਕਿਉਂਕਿ ਜਦੋਂ ਆਪਾਂ ਪਹਿਲਾਂ 'ਚ ਹੀ ਲੂਣ ਪਾ ਦਿੰਦੇ ਤਾਂ ਫਿਰ ਉਹ ਨਾ ਲਾਲਾਂ ਜਿਹੀਆਂ ਬਣ ਜਾਂਦੀਆਂ, ਪਾਣੀ ਹੁੰਦਾ ਨਾ ਸਬਜ਼ੀ ਦੇ ਵਿੱਚ ਆਪਦਾ ਵੀ, ਤੇ ਭਲਾ ਆਪਾਂ ਧੋ ਕੇ ਸੁਕਾਈ ਲਈ ਆ, ਫਿਰ ਵੀ ਹੁਣ ਸਬਜ਼ੀ ਤਾਂ ਹਰੀ ਆ, ਉਹਦੇ ਵਿੱਚ ਪਾਣੀ ਹੁੰਦਾ ਹੈ ਨਾ, ਤੇ ਲੂਣ ਦੇ ਨਾਲ ਉਹ ਪਾਣੀ ਆ ਜਿਹੜਾ ਆ ਜਾਂਦਾ ਬਾਹਰ, ਤੇ ਫਿਰ ਇਹਦੇ ਵਿੱਚ ਲਾਲਾਂ ਜਿਹੀਆਂ ਬਣ ਜਾਂਦੀਆਂ। ਤੇ ਹੁਣ ਇਹਦੇ ਵਿੱਚ ਪਾਣੀ ਸੁੱਕ ਚੁੱਕਾ ਤੇ ਹੁਣ ਆਪਾਂ ਲੂਣ ਪਾਇਆ ਦੇਖੋ, ਤੇ ਜਮਾਂ ਖਿਲੀ ਖਿਲੀ ਭਿੰਡੀ ਆ ਜਿਹੜੀ ਬਣ ਕੇ ਤਿਆਰ ਹੋਈ ਹੈ। ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ ਜੀ, ਬਹੁਤ ਹੀ ਟੇਸਟੀ ਬਣਦੀ ਹੈ। ਤੇ ਬਸ ਆਪਾਂ ਜੀਰਾ ਪਾਇਆ ਸੀ ਥੋੜ੍ਹਾ ਜਿਹਾ, ਅੱਧਾ ਕੁ ਚਮਚ, ਤੇ ਬਾਕੀ ਮਿਰਚ ਮਸਾਲੇ ਲੂਣਦਾਨੀ ਵਾਲੇ, ਤੇ ਲੂਣ ਆਪਾਂ ਐਂਡ 'ਤੇ ਪਾਉਣਾ, ਬਸ ਇਹ ਧਿਆਨ 'ਚ ਰੱਖਿਓ। ਤੇ ਦੇਖੋ ਕਿੰਨੀ ਵਧੀਆ ਅਲੱਗ ਅਲੱਗ ਪਈ ਹੈ ਭਿੰਡੀ ਸਾਰੀ, ਤੇ ਜਮਾਂ ਨਹੀਂ ਐ ਹੈਗਾ ਵੀ ਇਹਦੇ ਵਿੱਚ ਕੋਈ ਲਾਲਾਂ ਜਿਹੀਆਂ ਬਣ ਗਈਆਂ ਹੈਗੀਆਂ। ਤੇ ਉਹ ਵੀ ਫਿਰ ਟੇਸਟੀ ਵੀ ਨਹੀਂ ਲੱਗਦੀ, ਦੇਖਣ 'ਚ ਵੀ ਨਹੀਂ ਵਧੀਆ ਲੱਗਦੀ ਜੇ ਲਾਲਾਂ ਜਿਹੀਆਂ ਬਣ ਜਾਣ ਭਿੰਡੀ ਦੇ ਵਿੱਚ। ਤੇ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਜੀ। ਤੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਨਾ ਕਰਨਾ ਭੁੱਲਿਓ, ਜ਼ਰੂਰ ਕਰ ਜਿਓ ਜਾਂਦੇ ਜਾਂਦੇ ਜੀ। ਵੀਡੀਓ ਨੂੰ ਐਂਡ ਤੱਕ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਹੈ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਹੈ, thank you.